ਰੋਡ ਦੇ ਬਾਜ਼ਾਰ ਦੇ ਵਿਚਕਾਰ ਲੋਕਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ, ਰੇਹੜੀਆਂ ਅੱਗੇ ਵਧਾ ਕੇ ਜੋ ਰੱਖੀਆਂ ਗਈਆਂ ਸੀ, ਅੱਜ ਅਸੀਂ ਪੁਲਿਸ ਵਿਭਾਗ ਦੀ ਟੀਮ ਨਾਲ ਲੈ ਕੇ ਇਹਨਾਂ ਨੂੰ ਪਿੱਛੇ ਹਟਾਇਆ ਗਿਆ, ਕਿਉਂਕਿ ਲੋਕਾਂ ਨੂੰ ਲੰਘਣ ਆਉਣ ਜਾਣ ਦੇ ਵਿੱਚ ਬੜੀ ਦਿੱਕਤ ਆਉਂਦੀ ਸੀਗੀ। ਤੇ ਅੱਜ ਅਸੀਂ ਦਫ਼ਤਰ ਨਗਰ ਕੌਂਸਲ ਦੇ ਸਟਾਫ ਨੇ ਔਰ ਪੁਲਿਸ ਵਿਭਾਗ ਨੇ ਇਹਨਾਂ ਨੂੰ ਚੁਕਾਉਣ ਦਾ ਉਪਰਾਲਾ ਕੀਤਾ।
ਦੇਖਿਆ ਜਾ ਰਿਹਾ ਵੀ ਕੋਈ ਦੁਕਾਨਦਾਰਾਂ ਨੇ ਜਿਹੜਾ ਬਾਹਰ ਸਮਾਨ ਲਾਇਆ ਹੋਇਆ, ਸਮਾਨ ਚੱਕਿਆ ਵੀ ਜਾ ਰਿਹਾ।
ਬਿਲਕੁਲ, ਉਹਨਾਂ ਨੂੰ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਉਹ ਸਮਾਨ ਜਦੋਂ ਨਹੀਂ ਚੱਕਦੇ, ਜਦੋਂ ਸਾਨੂੰ ਲੱਗਦਾ ਵੀ ਇਹ ਲੋਕਾਂ ਦੀ ਆਉਣ ਜਾਣ 'ਚ ਵਿਘਨ ਪਾਉਂਦਾ ਸਮਾਨ, ਤਾਂ ਸਾਨੂੰ ਸਮਾਨ ਚੱਕਣਾ ਪੈਂਦਾ।
ਕੋਈ ਚਲਾਨ ਵਗੈਰਾ ਵੀ ਕੱਟੇ ਗਏ?
ਨਹੀਂ, ਅੱਜ ਚਲਾਨ ਨਹੀਂ ਕੀਤੇ, ਪਰ ਚਲਾਨ ਅਸੀਂ ਕਰਾਂਗੇ ਜੇ ਦੁਬਾਰਾ ਫੇਰ ਰੱਖਣਗੇ ਤਾਂ।
ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਮੁਕੇਰੀਆਂ ਸ਼ਹਿਰ ਦੇ ਵਿੱਚ ਕਾਫੀ ਜਾਮ ਲੱਗਾ ਰਹਿੰਦਾ ਸੀਗਾ, ਜਿਹੜਾ ਸੀਨੀਅਰ ਅਫਸਰ ਵੱਲੋਂ ਪਹਿਲਾਂ ਵੀ ਸਾਨੂੰ ਕਈ ਵਾਰ ਹਦਾਇਤਾਂ ਆਈਆਂ ਸੀਗੀਆਂ, ਜਿਸ ਸੰਬੰਧੀ ਅੱਜ ਨਗਰ ਕੌਂਸਲ ਦੇ ਸੁਪਰਡੈਂਟ ਸਾਹਿਬ ਨੂੰ ਨਾਲ ਲੈ ਕੇ, ਉਹਨਾਂ ਦੀ ਨਾਲ ਫੋਰਸ ਲੈ ਕੇ ਬਾਜ਼ਾਰ ਦੇ ਵਿੱਚ ਜਿੰਨੀਆਂ ਵੀ ਰੇਹੜੀਆਂ ਫੜੀਆਂ ਸੜਕਾਂ ਦੇ ਵਿੱਚ ਲੱਗੀਆਂ ਸੀਗੀਆਂ, ਉਹ ਖਾਲੀ ਕਰਾਈਆਂ ਗਈਆਂ ਜੀ। ਉਹ ਸਾਰੀਆਂ ਉਹਨਾਂ ਦੇ ਕਰਕੇ, ਜਿਹਦੇ ਨਾਲ ਬਾਜ਼ਾਰ ਦੇ ਲੋਕਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ ਵੀ ਸਾਡਾ ਮੋਟਰਸਾਈਕਲ ਵੀ ਬਾਜ਼ਾਰ ਦੇ ਵਿੱਚ ਦੀ ਨਹੀਂ ਲੰਘਦਾ ਸੀ। ਜਿਨ੍ਹਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਾਰਾ ਹੀ ਮੁਕੇਰੀਆਂ ਸ਼ਹਿਰ ਦੇ ਵਿੱਚ ਪੱਧਰ ਕਰਾਇਆ ਗਿਆ, ਤਾਂ ਰੇਹੜੀਆਂ ਜਿਹੜੀਆਂ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ ਸੀ, ਉਹਨਾਂ ਦੇ ਉੱਤੇ ਪ੍ਰੋਪਰ ਨਗਰ ਕੌਂਸਲ ਡਿਪਾਰਟਮੈਂਟ ਦੇ ਨਾਲ ਲੈ ਕੇ ਤੇ ਉਹ ਖਾਲੀ ਕਰਾਈਆਂ ਗਈਆਂ।